ਦੋਸਤੋ ਮੈਂ ਪਹਿਲਾਂ ਦੋ ਕੁ ਵਾਰ ਅਟੈਂਪਟ ਕੀਤਾ ਤੇ ਸਾਊਂਡ ਠੀਕ ਨਹੀਂ ਸੀਗਾ ਇਸ ਕਰਕੇ ਮੈਂ ਉਹਨਾਂ ਨੂੰ ਡਿਲੀਟ ਕਰਕੇ ਵੀਡੀਓ ਦੁਬਾਰਾ ਅਪਲੋਡ ਕਰ ਰਿਹਾ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨਾ ਚਾਹਨਾ ਜੋ ਪਗਵੰਤ ਮਾਨ ਦੀ ਸਿਹਤ ਵਿਗੜੀਆ ਔਰ ਕੱਲ ਦੇ ਉਹ ਹਸਪੀਟਲ ਵਿੱਚ ਦਾਖਲ ਨੇ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਸੱਭਿਆਚਾਰ ਪੰਜਾਬ ਦਾ ਵਿਰਸਾ ਜੋ ਸਾਨੂੰ ਪੁਰਖੇ ਸਿਖਾ ਕੇ ਗਏ ਨੇ ਕਿ ਚਾਹੇ ਤੁਹਾਡਾ ਕੋਈ ਕਿੱਡਾ ਹੀ ਵਿਰੋਧੀ ਹੋਵੇ ਤੁਸੀਂ ਹਮੇਸ਼ਾ ਉਹਦੇ ਭਲੇ ਵਾਸਤੇ ਅਰਦਾਸ ਕਰਨੀ ਆ ਉਹਦੀ ਸਿਹਤ ਆ ਠੀਕ ਹੋ ਜਵੇ ਇਸ ਗੱਲ ਦੀ ਅਰਦਾਸ ਕਰਨੀ ਤਾਂ ਮੈਂ ਇਹ ਕਾਮਨਾ ਅਰਦਾਸ ਕਰਦਾ ਵਾਂ ਕਿ ਪਰਮਾਤਮਾ ਉਹਨੂੰ ਜਲਦੀ ਠੀਕ ਕਰਨ ਉਹ ਆਪਣਾ ਕੰਮਕਾਰ ਆਣ ਕੇ ਦੁਬਾਰਾ ਸੰਭਲ ਹਾਲਾਂਕਿ ਮੇਰੇ ਨਾਲ ਬਹੁਤ ਜ਼ਿਆਦਤੀ ਕੀਤੀ ਹੈ ਭਗਵੰਤਪਾਨ ਨੇ ਕਰਨੀ ਨਹੀਂ ਸੀ ਚਾਹੀਦੀ ਮੇਰੇ ਨਾਲ ਕੰਮ ਕੀਤਾ ਸੀ ਭਗਵੰਤਪਾਨ ਨੇ ਉਹਨੂੰ ਪਤਾ ਸੀ ਮੇਰੇ ਪਛੋਕੜ ਦਾ ਕਿ ਮੈਂ ਕੋਈ ਡਰੱਗ ਡੀਲਰ ਨਹੀਂਗਾ ਜਾਂ ਕੋਈ ਡਰੱਗ ਮਾਫੀਆ ਨਹੀਂਗਾ ਮੈਂ ਇੱਕ ਚੰਗੇ ਪਰਿਵਾਰਕ ਪਛੋਕੜ ਚੰਗੀ ਪਰਵਰਿਸ਼ ਨਾਲ ਪੈਦਾ ਹੋ ਕੇ ਆਇਆ ਹਾਂ। ਔਰ ਇਦਾਂ ਦਾ ਕੋਈ ਵੀ ਕਿਸੇ ਆਪਣੇ ਕੁਲੀਗ ਦੇ ਨਾਲ ਗਲਤ ਕੰਮ ਕਰਨਾ, ਵੈਸੇ ਕਿਸੇ ਨਾਲ ਵੀ ਗਲਤ ਕੰਮ ਕਰਨਾ 100 ਵਾਰ ਸੋਚਣਾ ਚਾਹੀਦਾ। ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆਪਣੇ ਸਾਡੇ ਸਭ ਦੇ ਬੱਚੇ ਨੇ। ਚਲੋ ਉਹ ਜੋ ਹੋਣਾ ਸੀ ਹੋ ਗਿਆ, ਮੈਂ ਜੋ ਭੁਗਤਣਾ ਸੀ ਭੁਗਤਿਆ ਵਾ। ਬਾਕੀ ਅਕਾਲਪੁਰ ਕਾਹਿਗੁਰੂ ਦੀ ਅਦਾਲਤ ਦੇਖ ਰਹੀ ਹੈ ਮੈਨੂੰ। ਪਹਿਲਾਂ ਵੀ ਨਿਆਂ ਮਿਲਿਆ ਤੇ ਗਾਵੇਂ ਡੈਫੀਨਿਟਲੀ ਨਿਆਂ ਮਿਲੇਗਾ। ਇਸ ਗੱਲ ਨੂੰ ਮੈਂ ਪਰੇ ਰੱਖ ਕੇ ਮੈਂ ਇੱਕ ਚਾਹਨਾ ਕਹਿਣਾ ਚਾਹਨਾ ਕਿ ਇਹ 10th ਠੀਕ ਹੋ ਗਏ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਸੰਕੇਤ ਮਿਲ ਰਹੇ ਨੇ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਹਾਵੀ ਹੁੰਦੀ ਜਾ ਰਹੀ ਹੈ। ਔਰ ਰਿਮੋਟ ਕੰਟਰੋਲ ਦੇ ਰਾਹੀਂ ਬਹੁਤ ਜ਼ਬਰਦਸਤ ਤਰੀਕੇ ਨਾਲ ਇਹ ਸਰਕਾਰ ਨੂੰ ਚਲਾਉਣਾ ਚਾਹੁੰਦੀ ਹੈ। ਚਾਰ ਜਿਹੜੇ ਮਿਨਿਸਟਰਸ ਬਣੇ ਪਿਛਲੇ ਦਿਨਾਂ 'ਚ। ਉਹਨਾਂ 'ਚੋਂ ਇੱਕ ਦੋ ਮਿਨਿਸਟਰਸ ਨੇ ਤਾਂ ਮੈਂ ਆਪ ਸੁਣਿਆ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਆਪਣੇ ਹਲਕੇ 'ਚ ਕੰਮ ਕਰ ਰਹੇ ਸਾਨੂੰ ਦਿੱਲੀੋਂ ਕਾਲ ਆਈ ਕਿ ਤੁਹਾਨੂੰ ਮੁਬਾਰਕਬਾਦ ਹੋ ਗਿਆ ਅਸੀਂ ਤੁਹਾਨੂੰ ਮਿਨਿਸਟਰ ਬਣਾ ਰਹੇ ਹਾਂ। ਕੁਛ ਦਿੱਲੀ ਪਹੁੰਚੋ ਇਹ ਚਾਰ ਦੇ ਚਾਰ ਦਿੱਲੀ ਗਏ ਨੇ ਉੱਥੋਂ ਥਾਪੜਾ ਲੈ ਕੇ ਇੱਥੇ ਵਾਪਸ ਆਏ ਨੇ ਔਰ ਇੱਕ ਮਨਿਸਟਰ ਨੇ ਤਾਂ ਇਹ ਵੀ ਕਿਹਾ ਕਿ ਮੈਨੂੰ ਦਿੱਲੀ ਦੀ ਕਾਲ ਤੋਂ ਬਾਅਦ ਭਗਵੰਤਪਾਨ ਦੀ ਵੀ ਵਧਾਈ ਦੀ ਕਾਲ ਆਈ ਇਹਦਾ ਮਤਲਬ ਭਗਵੰਤਪਾਨ ਨੂੰ ਬਾਈਪਾਸ ਕਰਕੇ ਉਹਦੀ ਕੈਬਿਨੇਟ ਐਕਸਪੈਂਡ ਕੀਤੀ ਗਈ ਹੈ ਔਰ ਜਿਨ੍ਹਾਂ ਲੋਕਾਂ ਨੂੰ ਕੱਢਿਆ ਗਿਆ ਇਹ ਸਾਰੇ ਫੈਸਲੇ ਦਿੱਲੀ ਤੋਂ ਆਏ ਨੇ ਔਰ ਭਗਵੰਤਪਾਨ ਦੇ ਇੱਕ ਓਐਸਟੀ ਨੂੰ ਚਲਦਾ ਕਰ ਦਿੱਤਾ ਤੇ ਦੂਸਰੇ ਦੇ ਉੱਤੇ ਸ਼ਿਕੰਜਾ ਕੱਸਿਆ ਹੋਇਆ ਵਾ ਐਨੀ ਮੂਮੈਂਟ ਉਸ ਨੂੰ ਰਿਮੂਵ ਕੀਤਾ ਜਾ ਸਕਦਾ ਸ਼ਾਇਦ ਉਹਦੇ ਖਿਲਾਫ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ ਅਗਰ ਤਾਂ ਉਹਨਾਂ ਨੇ ਕੋਈ ਭ੍ਰਿਸ਼ਟਾਚਾਰ ਵਗ ਕਾ ਕਾਰਵਾਈ ਜਿਹੜੀ ਬਣਦੀ ਉਹ ਹੋਣੀ ਚਾਹੀਦੀ ਆ ਪਰ ਅਗਰ ਉਹ ਭਗਵੰਤ ਮਾਨ ਦੇ ਪਰ ਘਟਰੇ ਨੇ ਇਹਨੂੰ ਕਮਜ਼ੋਰ ਕਰਕੇ ਤੇ ਆਪਣੇ ਹੱਥ ਵਿੱਚ ਵਾਕ ਡੋਰ ਲੈਣਾ ਚਾਹੁੰਦੇ ਨੇ ਇਸ ਗੱਲ ਦਾ ਅਸੀਂ ਵੀ ਸਖਤ ਵਿਰੋਧ ਕਰਦੇ ਆਂ ਔਰ ਉਮੀਦ ਕਰਦਾ ਕਿ ਜਿਹੜੇ 99 ਐਮਐਲਏ ਚੁਣੇ ਇੱਕ ਨੂੰ ਛੱਡ ਰਿਆ ਨਾ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਆਪਣੀ ਗੱਲ ਕਹਿ ਰਿਹਾ ਆਪਣੀ ਗੱਲ ਮੁੱਦਿਆਂ ਦੇ ਉੱਤੇ ਖੜਾ ਵਾ ਪੰਜਾਬ ਦੇ ਹਿੱਤ ਵਿੱਚ ਖੜਾ ਵਾ ਹਾਲਾਂਕਿ ਉਹ ਪੰਜਾਬ ਦਾ ਜਮਿਆ ਨਹੀਂ ਸੀਗਾ ਜਿਹੜੇ ਬਾਕੀ 99 ਆ ਤੁਹਾਨੂੰ ਸਭ ਨੂੰ ਵੀ ਪੰਜਾਬ ਦੇ ਨਾਲ ਖੜਨਾ ਚਾਹੀਦਾ ਵਾ ਯਾਦ ਰੱਖਿਓ ਵੋਟਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਪਾਈਆਂ ਕਿਸੇ ਦਿੱਲੀ ਦੇ ਵੋਟ ਬੰਦੇ ਨੇ ਆਣ ਕੇ ਵੋਟ ਨਹੀਂ ਪਾਈ ਔਰ ਇੱਥੇ ਜਦੋਂ 7 ਐਮਪੀ ਚੁਣੇ ਜਾ ਰਹੇ ਸੀ ਰਾਜ ਸਭਾ ਦੇ ਤੁਹਾਨੂੰ ਉਦੋਂ ਵੀ ਬੋਲਣਾ ਚਾਹੀਦਾ ਸੀਗਾ ਕਿ ਜੀ ਅਸੀਂ ਐਮਐਲਏ ਆ ਸਾਡੀ ਵੋਟ ਦੇ ਨਾਲ ਤੁਸੀਂ ਰਾਜ ਸਭਾ ਦੇ ਮੈਂਬਰ ਬਣਾ ਰਹੇ ਹੋ ਉਹਨਾਂ ਲੋਕਾਂ ਨੂੰ ਬਣਾਓ ਜਿਹੜੇ ਪੰਜਾਬ ਦੀ ਗੱਲ ਕਰਦੇ ਭਾਵੇਂ ਆਪਣੀ ਪਾਰਟੀ ਦੇ ਵੋਲੰਟੀਅਰਸ ਬਣਾ ਲੈਂਦੇ ਸਾਡੇ ਬੰਦੇ ਬਣਾ ਲੈਂਦੇ ਜਿਹੜੇ ਦਰਿਆ ਚੱਕਦੇ ਰਹੇ ਜਿਹੜੇ ਤੁਹਾਡੇ ਬੂਥਾਂ ਤੇ ਖੜ੍ਹਦੇ ਰਹੇ ਜਿਹੜੇ ਪਹਿਲਾਂ ਪਰਚੇ ਦਰਜ ਕਰਾਉਂਦੇ ਰਹੇ ਕਾਨੂੰਨ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ ਚਾਹੀਦਾ ਤੁਸੀਂ ਨਹੀਂ ਬਣਾਇਆ ਪਿਛਲੇ 2.5 ਸਾਲ ਤੋਂ 91 ਐਮਐਲਏ ਵਿੱਚੋਂ ਕੋਈ ਆਦਮੀ ਇਹ ਨਹੀਂ ਬੋਲ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ ਵਾ ਬੇਬਲ ਕਲਾਂ ਦੇ ਕਤਲ ਦਾ ਇਨਸਾਫ ਮਿਲਣਾ ਚਾਹੀਦਾ ਕੋਈ ਇਹ ਨਹੀਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਡਰੱਗਸ ਜੁਨ ਦੇਤੇ ਹੋ ਨਾ ਔਰ ਸਾਡੀ ਸਰਕਾਰ ਨੂੰ ਇਹਦੇ ਤੇ ਇਫੈਕਟਿਵਲੀ ਕੰਮ ਕਰਨਾ ਚਾਹੀਦਾ ਕੋਈ ਨਹੀਂ ਕਹਿ ਰਿਹਾ ਕਿ ਪੰਜਾਬ ਤੇ ਬਹੁਤ ਵੱਡਾ ਕਰਜ਼ਾ ਚੜਿਆ ਜਾ ਰਿਹਾ ਅਸੀਂ ਇਸ ਗੱਲ ਦਾ ਬਰੂਧ ਕਰ ਰਹੇ ਹਾਂ ਇਹ ਤੁਹਾਡਾ ਇਹ ਤੁਹਾਨੂੰ ਲੋਕਾਂ ਨੇ بطور ਐਮਐਲਏ ਚੁਣ ਕੇ ਭੇਜਿਆ ਤੁਸੀਂ ਕੋਈ ਬੰਦੂਆ ਮਜ਼ਦ ਕਿ ਤੁਸੀਂ ਕੇਜਰੀਵਾਲ ਤੋਂ ਤੁਸੀਂ ਤਨਖਾਹ ਨਹੀਂ ਲੈਣ ਜਾਂਦੇ ਯਾਦ ਰੱਖਣਾ ਜੇ ਤੁਸੀਂ ਗਲਤੀਆਂ ਕਰੋਗੇ ਤੇ ਹਸ਼ਰ ਤੁਹਾਡਾ ਜੋ ਪਾਰਲੀਮੈਂਟ 'ਚ ਹੋਇਆ ਇਹਨੋਂ ਕਈ ਗੁਣਾ ਜ਼ਿਆਦਾ ਤੁਹਾਡਾ ਆਉਣ ਵਾਲੇ 2027 ਦੇ ਵਿੱਚ ਹੋਵੇਗਾ ਔਰ ਮੈਂ ਹਾਲਾਂਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਾਡੇ ਲੱਖ ਡਿਫਰੈਂਸ ਹੋਂ ਭਗਵੰਤਪਾਨ ਨਾਲ ਬਟ ਅਸੀਂ ਅਸੀਂ ਕਦੀ ਇਹ ਨਹੀਂ ਟੋਲਰੇਟ ਕਰਾਂਗੇ ਕਿ ਦਿੱਲੀ ਦੇ ਆਣ ਕੇ ਲੁਕੀ ਸਾਡੇ ਪੰਜਾਬ ਦੇ ਉੱਤੇ ਹਾਵੀ ਹੋਣ ਤੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਾਸੇ ਕਰਦੇ ਕਿਉਂਕਿ ਭਗਵੰਤਪਾਨ ਜਿੱਦਾਂ ਦਾ ਵੀ ਹੈ ਜੋ ਵੀ ਸੀ ਵੋਟ ਇਹਦੇ ਮੂਹ ਨੂੰ ਪਈ ਜਾ ਕਿਸੇ ਕੇਜਰੀਵਾਲ ਕਿਸੇ ਦਿੱਲੀ ਦੇ ਲੀਡਰ ਨੂੰ ਨੂੰ ਵੋਟ ਪੰਜਾਬ ਦੇ ਵਿੱਚ ਨਹੀਂ ਪਈ। ਸੋ ਉਮੀਦ ਕਰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਔਰ ਐਮ ਐਲ ਏਜ਼ ਆਪਣੀ ਬੰਨ ਦੀ ਜ਼ਿੰਮੇਵਾਰੀ ਠੀਕ ਠਾਕ ਨਾਲ ਪੰਜਾਬ ਦੇ ਪੱਖ ਵਿੱਚ ਨਿਭਾਉਣਗੇ। ਨਹੀਂ ਤਾਂ ਪੰਜਾਬ ਦੇ ਲੋਕ ਜਦੋਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੂੰ ਕਦੀ ਮਾਫ਼ ਨਹੀਂ ਕਰਨਗੇ। ਔਰ ਭਗਵਾਨ ਪ੍ਰਤਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਥੋੜਾ ਪਛੋਕੜ ਵਿੱਚ ਜਾ ਕੇ ਝਾਤ ਮਾਰ। ਜਦੋਂ ਮੈਨੂੰ ਲੀਡਰ ਆਪੋਜੀਸ਼ਨ ਹਟਾਇਆ ਸੀ ਕੇਜਰੀਵਾਲ ਨੇ ਟਵਿੱਟਰ ਦੇ ਉੱਤੇ ਇੱਕ ਕਿਸਮ ਦੀ ਤੋਹਫੀਨ ਕੀਤੀ ਸੀ ਬਿਨਾਂ ਕਿਸੇ ਵਜ੍ਹਾ ਤੋਂ। ਤੋਂ ਉਹਦੋਂ ਸਾਡੇ ਨਾਲ ਖੜਨਾ ਚਾਹੀਦਾ ਸੀ ਤੁਸੀਂ ਦੂਸਰਾ ਰਾਹ ਚੁਣਿਆ ਤੁਸੀਂ ਕਈ ਤਰ੍ਹਾਂ ਦੇ ਬਹਾਨੇ ਸਾਜੀ ਕਰਕੇ ਤੇ ਹਸਪਤਾਲ ਜਾ ਕੇ ਲੋਗੇ ਤੁਸੀਂ ਜਾ ਕੇ ਅਲਟੀਮੇਟਲੀ ਇਹਦੇ ਨਾਲ ਖੜ ਗਏ ਲੇਕਿਨ ਅਸੀਂ ਤਾਂ ਉੱਥੇ ਖੜੇ ਜਿੱਥੇ ਖੜੇ ਸੀ ਨਫਾ ਹੈ ਜਾਂ ਨੁਕਸਾਨ ਤੁਸੀਂ ਉਹ ਰਾਹ ਚੁਣਿਆ ਸੀਗਾ ਅੱਜ ਤੁਹਾਡੇ ਨਾਲ ਲਗਭਗ ਉਹੀ ਹੋਣ ਜਾ ਰਿਹਾ ਵਾ ਜੋ ਕੇਚਰੀਵਾਲ ਨੇ 2018 ਵਿੱਚ ਖੇਰੇ ਨਾਲ ਕੀਤਾ ਸੀ ਉਸ ਤੋਂ ਪਹਿਲਾਂ ਫੁਰਕਾ ਸਾਹਿਬ ਨਾਲ ਕੀਤਾ ਸੀ ਤਰੀਕੇ ਤਰੀਕੇ ਨਾਲ ਉਸ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਨਾਲ ਕੀਤਾ ਸੀ ਔਰ ਉਸ ਤੋਂ ਪਹਿਲਾਂ ਸਰਦਾਰ ਸੁਚਾ ਸਿੰਘ ਛੋਟੇਪੁਰ ਦੇ ਨਾਲ ਕੀਤਾ ਸੀ ਔਰ ਗੁਰਪ੍ਰੀਤ ਸਿੰਘ ਕੁੱਕੀ ਮਤਲਬ ਇਹਨਾਂ ਸਾਰਿਆਂ ਆ ਆਦਮੀਆਂ ਨੂੰ ਇਸਤੇਮਾਲ ਕਰਕੇ ਵਰਤ ਕੇ ਕੀ ਕਹਿੰਦੇ ਹੁੰਦੇ ਯੂਜ਼ ਥਰੋ ਐਂਡ ਡਿਸਟਰੋਏ ਨੋਰਮਲ ਪੋਲਿਟਿਕਸ ਕਿੱਚ ਕੀ ਕਰਦੇ ਕੇ ਵਰਤ ਦੇ ਨੇ ਸੁੱਟ ਦਿੰਦੇ ਨੇ ਲੇਕਿਨ ਇਹ ਜਿਹੜੀ ਦਿੱਲੀ ਦੀ ਦਿੱਤੀ ਇਹਨਾਂ ਦੀ ਇਹ ਯੂਜ਼ ਥਰੋ ਐਂਡ ਡਿਸਟਰੋਏ ਪੋਲਿਟੀਕਲ ਕੈਰੀਅਰ ਤੱਕ ਜਾਂਦੇ ਨੇ ਸੋ ਉਮੀਦ ਕਰਦਾ ਕਿ ਪੰਜਾਬ ਦੇ ਜੰਮੇ ਹੋਏ ਪੰਜਾਬ ਦੇ ਚੁਣੇ ਹੋਏ ਨੁਮਾਇंदे ਪੰਜਾਬ ਦੇ ਲੋਕਾਂ ਦੇ ਨਾਲ ਖੜਨਗੇ ਔਰ ਪੰਜਾਬ ਦੀ ਗੱਲ ਕਰਨਗੇ ਔਰ ਦਿੱਲੀ ਦੇ ਆਖੇ ਇਦਾਂ ਆਪਣੇ ਗੋਡੇ ਨਹੀਂ ਟੇਕਣਗੇ ਤੇ ਅੰਤ ਵਿੱਚ ਇੱਕ ਵਾਰ ਫਿਰ ਮੈਂ ਭਗਵੰਤ ਪਾਨ ਦੀ ਸਿਹਤ ਜਲਦੀ ਠੀਕ ਹੋਵੇ ਆਪਣਾ ਕੰਮ ਕਰੇ ਜਿੱਦਾਂ ਦਾ ਵੀ ਹੈ ਜੋ ਹਾਲਾਤ ਨੇ ਉਹ ਆਣ ਕੇ ਇੱਥੇ ਦੇਖੇ ਹਾਂ ਅਗਰ ਐਮ ਐਲ ਈਜ਼ ਉਹਦੇ ਨਾਲ ਨਾ ਖੁਸ਼ ਨੇ ਐਮ ਐਲ ਈਜ਼ ਡਿਸਲੋਸ ਕਰਨਾ ਚਾਹੁੰਦੇ ਨੇ ਨਵਾਂ ਬੰਦਾ ਲਿਖ ਕਰਨਾ ਉਹ ਗੱਲ ਅਲੱਗ ਆ ਪਰ ਜਿੱਦਾਂ ਰਿਮੋਟ ਕੰਟਰੋਲ ਰਹੇ ਦਿੱਲੀੋਂ ਫੈਸਲੇ ਥੋਪੇ ਜਾਂਦੇ ਰਹੇ ਨੇ ਪਹਿਲਾਂ ਉਹ ਕਿਤੇ ਨੇ ਇਸ ਗੱਲ ਦਾ ਅਸੀਂ ਸਖਤ ਵਿਰੋਧ ਕਰਨਾ ਮੈਨੂੰ ਨਹੀਂ ਪਤਾ ਤੁਹਾਡੀ ਪਾਰਟੀ ਨੂੰ ਕਿੰਨੇ ਨੇ ਕਰਨਾ ਵਾ ਲੇਕਿਨ ਜਿਹੜੇ ਪੰਜਾਬ ਦੇ ਹਤੈਸ਼ੀ ਲੋਕ ਹੈ ਉਹ ਪੰਜਾਬ ਦੇ ਨਾਲ ਜ਼ਰੂਰ ਖੜਨ ਦਾ ਮਾਤਾ ਰੱਖਦੇ ਨੇ ਮੇਰਾ ਅੱਜ ਦੇ ਵਿਸ਼ਾ ਇਹੀ ਸੀਗਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਔਰ ਦੋ ਵਾਰ ਪਹਿਲਾਂ ਲਾਈਵ ਖਰਾਬ ਆ ਉਹਦੀ ਮੈਂ ਮਾफी ਮੰਗਦਾ ਧੰਨਵਾਦ